ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਅੱਜ ਜਿਹੜੀ ਤੁਹਾਡੇ ਕੋਲ ਖਬਰ ਲੈ ਕੇ ਆਏ ਆ, ਇੱਕ ਕੁੜੀ ਤੇ ਮੁੰਡੇ ਦੀ ਹੈ ਖਬਰ। ਉਹਨਾਂ ਦਾ ਚਾਰ ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਪੰਜਵੇਂ ਦਿਨ ਪੰਜਵੇਂ ਦਿਨ ਕੁੜੀ ਕਹਿੰਦੀ ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ, ਪੰਜ ਲੱਖ ਰੁਪਇਆ ਲੈ ਕੇ ਖਹਿੜਾ ਛੱਡੂੰਗੀ ਤੇਰਾ, ਮੈਂ ਤੇਰੇ ਪੋਤਰੇ ਫਰੋਲ ਦੂੰ ਪੋਤੜੇ। ਤੇ ਇੰਨੀ ਭੈੜੀ ਮੁੰਡੇ ਨਾਲ ਹੋ ਰਹੀ ਹੈ, ਮੁੰਡਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਪਰਿਵਾਰ ਸਾਰਾ ਬਿਮਾਰ ਪਿਆ ਹੋਇਆ। ਤੇ ਆਜੋ ਉਹੀ ਜੋੜੀ ਨਾਲ ਆਪਾਂ ਗੱਲ ਕਰਾਉਣੇ ਆ ਵੀ ਕੀ ਰੀਜਨ ਬਣਿਆ ਤੁਹਾਡਾ ਤਲਾਕ ਹੋਣ ਦਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਅੱਜ ਉਹ ਇਨਸਾਨ ਦੋਨੇ ਜਣੇ ਵਿਆਹੀ ਜੋੜੀ ਖੜੀ ਆ ਜਿਨ੍ਹਾਂ ਨੇ ਆਪਸ ਵਿੱਚ ਤਲਾਕ ਲੈਣ ਦੀ ਗੱਲ ਕਰ ਲਈ। ਵਿਆਹ ਨੂੰ ਦੋ ਤਿੰਨ ਦਿਨ ਹੀ ਹੋਇਆ, ਬਹੁਤ ਨਹੀਂ ਹੋਏ, ਦੋ ਤਿੰਨ ਦਿਨ ਹੋਇਆ, ਪਰ ਇਹ ਇਹੋ ਜਿਹੀ ਕਰਾਰ ਤੇ ਆ ਕੇ ਖੜੇ ਹੋਏ ਆ। ਕੀ ਗੱਲ ਹੋਈ ਆ? ਤਲਾਕ ਹੋਣ ਤੇ ਕੰਮ ਆਇਆ ਪਿਆ ਤੁਹਾਡਾ, ਥੋਨੇ ਦਾ ਵਿਆਹ ਦੋ ਤਿੰਨ ਦਿਨ ਹੋਇਆ ਤੁਹਾਡੇ ਵਿਆਹ ਹੋਏ ਨੂੰ, ਤੇ ਇਹੋ ਜਿਹੀ ਕੀ ਗੱਲ ਬਣ ਗਈ ਵੀ ਤੁਸੀਂ ਮਤਲਬ ਤਲਾਕ ਤੇ ਆ ਗਈ ਗੱਲ?
ਬਾਈ ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ ਬਾਈ, ਦੋ ਤਿੰਨ ਦਿਨ ਵਿਆਹ ਹੋਏ ਨੂੰ ਹੋਣ ਤੇ ਇਹਨੇ ਇਹਨੂੰ ਤੁਸੀਂ ਇਹ ਸਵਾਲ ਪੁੱਛਣਾ ਚੂੜਾ ਕਾਹਤੋਂ ਲਾਇਆ?
ਹੂੰ ਹਾਂ ਬਾਈ, ਚੂੜਾ ਕਿਉਂ ਲਾਇਆ ਤੁਸੀਂ ਹੱਥਾਂ ਤੋਂ?
ਇੱਕ ਵਾਰੀ ਹੋਰ ਗੱਪ ਮਾਰਦੇ ਫੇਰ ਪਾ ਲੂੰਗੀ ਮੈਨੂੰ ਕਹਿ।
ਨਹੀਂ, ਗੱਪ ਗੱਪ ਕੀ ਮਾਰਿਆ ਬਾਈ?
ਗੱਪ ਬਈ ਮੈਂ ਤਾਂ ਕੋਈ ਗੱਪ ਨਹੀਂ ਮਾਰਿਆ, ਠੀਕ ਹੈ।
ਹੂੰ
ਇਹ ਤੋਂ ਪੁੱਛ ਲਓ ਕਿਹੜਾ ਗੱਪ ਕਹਿ ਰਹੀ ਹੈ ਇਹ, ਮੈਂ ਕੋਈ ਝੂਠ ਨਹੀਂ ਬੋਲਿਆ, ਠੀਕ ਹੈ। ਇਹ ਮੇਰੇ ਕੋਲੇ
ਕਿੰਨੇ ਦਿਨ ਹੋ ਗਏ ਤੁਹਾਡਾ ਰਿਸ਼ਤਾ, ਕਿਹੜੇ ਕਿਹੜੇ ਦਿਨ ਦਾ ਰਿਸ਼ਤਾ ਸੀਗਾ ਤੁਹਾਡਾ, ਕਿਹੜੇ ਦਿਨ ਵਿਆਹ ਹੋਇਆ ਸੀ?
ਅੱਜ ਤੋਂ ਪੂਰੇ ਚਾਰ ਦਿਨ ਪਹਿਲਾਂ ਸਾਡਾ ਵਿਆਹ ਹੋਇਆ।
ਚਾਰ ਦਿਨ ਪਹਿਲਾਂ, ਮਤਲਬ
ਅੱਜ ਵੇਖ ਲਓ ਕੀ ਦਿਨ ਆ, ਬਸ ਯਾਰ ਬਸ ਹਾਂ, ਚਾਰ ਦਿਨ ਪਹਿਲਾਂ ਵਿਆਹ ਹੋਇਆ ਸੀਗਾ ਤੇ ਅੱਜ ਇਹਨੇ ਬਈ ਉਹਦੇ ਦੀ ਕਲੇਸ਼ ਚੱਲੀ ਜਾਂਦਾ, ਇਹਨੇ ਉਹਦੇ ਚੂੜਾ ਲਾਤਾ।
ਬਸ ਸੋਮਵਾਰ ਜਾਂ ਐਤਵਾਰ ਨੂੰ ਵਿਆਹ ਹੋਇਆ। ਨਹੀਂ, ਕਲੇਸ਼ ਮੇਨ ਮੇਨ ਕਲੇਸ਼ ਦਾ ਕੀ ਗ- ਬਣਿਆ ਥੋ- ਵੀ ਵੀ ਕਲੇਸ਼ ਕਿਉਂ ਪੈ ਰਿਹਾ ਤੁਹਾਡੇ ਘਰ?
ਵੀਰੇ ਮੈਨੂੰ ਇਹਨੇ ਲੋਕਾਂ ਦੇ ਘਰ ਵਿਖਾਏ, ਮੇਰੇ ਘਰਦਿਆਂ ਨੂੰ, ਆਹ ਮੇਰੀ ਕੋਠੀ ਆ, ਇਹਨੇ ਕਿਹੜਾ ਇਹਦਾ ਆਪਦਾ ਘਰ ਸੀ, ਉਹ ਮੈਨੂੰ ਇਹਨੇ ਵਿਖਾਇਆ ਨਹੀਂ।
ਹੂੰ ਹੂੰ
ਮੇਰਾ ਇਸ ਗੱਲ ਨਹੀਂ ਰੌਲਾ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ।
ਤੂੰ
ਨਹੀਂ, ਇਹ ਤੁਹਾਡੇ ਕੋਲ ਕੌਣ ਆਇਆ ਸੀਗਾ? ਇਹ- ਇਹਨਾਂ ਦੇ ਪਰਿਵਾਰ ਚ ਕੌਣ ਆਇਆ ਸੀ ਰ- ਘਰ ਵੇਖਣ ਤੁਹਾਡਾ?
ਮੇਰੇ ਮੰਮਾ ਡੈਡੀ ਆਏ ਸੀ, ਉਹਨਾਂ ਨੂੰ ਕਿਸੇ ਹੋਰ ਦਾ ਘਰ ਵਿਖਾਇਆ ਇਹਨਾਂ ਨੇ।
ਅੱਛਾ, ਤਾਂ ਅੱਛਾ, ਤੁਹਾਡੇ ਮ- ਤੁਹਾਡੇ ਘਰ ਦੇ ਇਹਨਾਂ ਦੇ ਘਰੇ ਗਏ ਸੀ ਬਈ? ਕੌਣ ਆਇਆ ਸੀ ਇਹਨਾਂ ਦੇ ਘਰ ਚੋਂ?
ਬਈ ਇਹ ਮੈਨੂੰ ਨਹੀਂ ਪਤਾ ਇਹਨੂੰ ਉਹਨਾਂ ਨੇ ਸੱਚ ਦੱਸਿਆ ਜਾਂ ਨਹੀਂ ਦੱਸਿਆ। ਇਹਦੇ ਮਾਮੇ ਕੇ ਆਏ ਸੀਗੇ, ਠੀਕ ਹੈ।
ਅੱਛਾ
ਉਹਨਾਂ ਨੇ ਉਹਨਾਂ ਨੂੰ ਮੈਂ ਆਪਦਾ ਸਾਰਾ ਘਰ-ਬਾਰ ਦਿਖਾਇਆ, ਸਾਰਾ ਕੁਝ ਦਿਖਾਇਆ, ਵੀਹ ਹਜ਼ਾਰ ਰੁਪਏ ਦਿੱਤਾ ਉਹਨਾਂ ਨੂੰ ਮੈਂ। ਵੀਹ ਹਜ਼ਾਰ
ਅੱਛਾ, ਵੀਹ ਹਜ਼ਾਰ ਰੁਪਇਆ ਤੁਸੀਂ ਆਪ ਗਿਣ ਕੇ ਦਿੱਤਾ?
ਬਈ ਸਾਡੀ ਵੀਹ ਹਜ਼ਾਰ 'ਚ ਗੱਲ ਹੋਈ ਸੀਗੀ ਰਿਸ਼ਤਾ ਕਰਾਉਣ ਦੀ, ਕਿਉਂਕਿ ਮੈਨੂੰ ਬਈ ਰਿਸ਼ਤਾ ਨਹੀਂ ਹੋ ਰਿਹਾ ਸੀਗਾ ਤੇ ਮੈਂ ਬਹੁਤ ਟਾਈਮ ਤੋਂ, ਉਮਰ ਮੇਰੀ ਬਈ ਵਾਹਵਾ ਉਮਰ ਵੱਧ ਹੋਣ ਕਰਕੇ ਮੇਰਾ ਉਮਰ ਬਈ ਹੋ ਗਈ ਮੇਰੀ ਅਠੱਤੀ ਛੱਤੀ ਸੈਂਤੀ ਸਾਲ।
ਹੂੰ ਅੱਛਾ, ਕਿੰਨੀ ਉਮਰ ਹੈ ਤੇਰੀ? ਕਿੰਨੀ ਆ? ਅੱਛਾ, ਤੁਹਾਡੀ ਉਮਰ ਕਿੰਨੀ ਆਈ?
ਮੇਰੀ ਹੈਗੀ ਆ ਚੌਵੀ ਪੱਚੀ ਸਾਲਾਂ ਦੀ ਆ ਮੈਂ।
ਚੌਵੀ ਪੱਚੀ ਸਾਲਾਂ ਨਾਲ ਯਾਰ ਤੁਸੀਂ ਝੂਠ ਬੋਲ ਕੇ ਵਿਆਹ ਕਰਵਾ ਲਿਆ।
ਮੈਂ ਤਾਂ ਝੂਠ ਹੀ ਨਹੀਂ ਬੋਲਿਆ ਨਾ, ਮੈਂ ਉਹੀ ਤਾਂ ਮੇਰੀ ਗੱਲ ਤੁਸੀਂ ਸੁਣਿਓ ਤਾਂ ਸਹੀ। ਇਹਦੇ ਮਾਮੇ ਕੇ ਆਏ ਸੀਗੇ, ਉਹਨਾਂ ਨੂੰ ਮੈਂ ਉਹਦਾ ਘਰ-ਬਾਰ ਦਿਖਾਇਆ, ਸਾਰਾ ਕੁਝ ਦਿਖਾਇਆ, ਵੀਹ ਹਜ਼ਾਰ ਰੁਪਇਆ ਉਹ ਕਹਿੰਦੇ ਵੀ ਅਸੀਂ ਲਵਾਂਗੇ, ਸਾਡੇ ਕੁੜੀ ਹੈਗੀ ਅਸੀਂ ਰਿਸ਼ਤਾ ਕਰਾ ਦਿਆਂਗੇ, ਠੀਕ ਹੈ। ਮੈਂ ਕਿਹਾ ਵੀ ਠੀਕ ਆ, ਆਹ ਮੇਰਾ ਘਰ ਆ, ਆਹ ਵੇਖ ਲਓ ਬਈ ਇਹਦੇ ਬਾਲੇ ਆ, ਠੀਕ ਹੈ, ਆਹ ਕੁਛ ਆ। ਹੁਣ ਮੈਨੂੰ ਨਹੀਂ ਪਤਾ ਇਹਨੂੰ ਜਾ ਕੇ ਉਹਨਾਂ ਨੇ ਕੀ ਕਹਿਤਾ ਵੀ ਲੈਂਟਰ ਪਾਇਆ ਜਾਂ ਕੋਠੀ, ਮੈਨੂੰ ਨਹੀਂ ਪਤਾ। ਇਹ ਇਹ ਹੁਣ ਇਹ ਕਹਿ ਰਹੀ ਹੈ ਵੀ ਤੇਰੇ ਕੋਠੀ ਨਹੀਂ ਪਾਈ, ਮੈਂ ਤਾਂ ਰਹਿਣਾ ਨਹੀਂ। ਲੈ
ਅੱਛਾ, ਜਦੋਂ ਤੁਹਾਡੇ ਘਰੇ ਆਏ ਸੀ ਇਹਦੇ ਮਾਮਾ, ਤੇ ਮਾਮੀ, ਠੀਕ ਹੈ।
ਹਾਂ।
ਹੋਰ ਕੌਣ ਆਇਆ ਸੀ?
ਇੱਕ ਇਹਨਾਂ ਦੀ ਭੈਣ ਸੀਗੀ।
ਅੱਛਾ, ਭੈਣ ਆਈ ਸੀ। ਜਦੋਂ ਤੁਹਾਡੇ ਘਰੇ ਆ ਕੇ ਉਹਨਾਂ ਨੇ ਘਰ ਵੇਖਿਆ, ਕੱਚਾ ਤੁਹਾਡਾ ਘਰ ਸੀ, ਬਾਲਿਆਂ ਵਾਲਾ ਘਰ ਸੀ, ਤੁਸੀਂ ਉਹੀ ਘਰ ਵਿਖਾਇਆ, ਕੋਠੀ ਕਾਠੀ ਨਹੀਂ ਵਿਖਾਈ?
ਮੈਂ ਜਮਾ ਉਹਦਾ ਸੇਮ ਘਰ ਦਿਖਾਇਆ ਜਿਹੜੇ ਘਰੇ ਹਾਂ, ਉਹੀ ਘਰ ਦਿਖਾਇਆ।
ਹੂੰ। ਜਿਹਦੇ ਵਿੱਚ ਹੁਣ ਇਹ ਆ ਕੇ ਰਹਿ ਰਹੀ ਹੈ।
ਮੈਨੂੰ ਝੂਠ ਬੋਲਣ ਦੀ ਲੋੜ ਕੀ ਆ ਬਈ? ਜਦੋਂ ਮੈਂ ਵੀਹ ਹਜ਼ਾਰ ਰੁਪਏ ਦਿੱਤਾ, ਜਦੋਂ ਜੇ ਤਾਂ ਮੈਂ ਪੈਸੇ ਨਾ ਦੇਵਾਂ ਫਿਰ ਤਾਂ ਮੈਂ ਝੂਠ ਬੋਲਾਂ। ਸਾਰੀ ਕੋਈ ਬਈ ਮੈਂ ਗੱਲ ਕਲੀਅਰ ਕਰਕੇ ਇਹਦੇ ਮਾਪਿਓ ਨੂੰ, ਆਦੇ ਮਾਮਾ ਮਾਮੀ ਨੂੰ, ਫਿਰ ਰਿਸ਼ਤੇ ਦੀ ਹਾਂ ਗੱਲ ਕਰੀ।
ਉਸ ਤੋਂ ਬਾਅਦ ਇਹਦੇ ਨਾਲ ਗੱਲ ਨਹੀਂ ਹੋਈ ਤੁਹਾਡੀ?
ਇਹਦੇ ਨਾਲ ਨਹੀਂ ਮੇਰੀ ਗੱਲ ਹੋਈ।
ਗੱਲ ਹੋਈ ਹੋਵੇ।
ਤੇ ਬਈ ਇਹਦੇ ਨਾਲ ਮੇਰੇ ਨਾਲ ਫੋਨ ਤੇ ਇੱਕ ਦੋ ਵਾਰੀ ਗੱਲ ਹੋਈ ਆ ਉਦੋਂ ਬਈ ਫੋਨ ਇਹਨੇ ਕੁਛ ਨਹੀਂ ਪੁੱਛਿਆ ਫੋਨ ਤੇ, ਠੀਕ ਹੈ।
ਪੁੱਛਿਆ ਨਹੀਂ ਇਹਨਾਂ ਨੇ?
ਮੈਨੂੰ ਨਹੀਂ ਪਤਾ ਇਹਦੇ ਮਾਮਾ ਮਾਮੀ ਨੇ ਇਹਨੂੰ ਕੀ ਦੱਸਿਆ ਕੀ ਨਹੀਂ, ਵੀ ਕੋਠੀ ਪਾਈ ਹੈ ਜਾਂ ਕੀ ਹੈ ਨਾ। ਆਪਣਾ ਜਿਹੜਾ ਕੁਛ ਸੀਗਾ ਬਈ ਤੁਹਾਡੇ ਸਾਹਮਣੇ ਆ।
ਅੱਛਾ, ਤੁਸੀਂ ਜਿਹੜਾ ਕੁਝ ਕਹਿਣਾ ਸੀ ਕਹਿ ਲਿਆ ਹੁਣ।
ਆਪਣਾ ਬਈ
ਅੱਛਾ ਅੱਛਾ ਬਾਈ, ਅ, ਤੁਸੀਂ ਚੂੜਾ ਕਿਉਂ ਲਾਇਆ, ਪਹਿਲਾਂ ਮੈਨੂੰ ਇਹ ਦੱਸੋ।
ਚੂੜਾ ਤਾਂ ਮੈਂ ਵੀਰੇ ਤਾਂ ਲਾਇਆ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਮੈਂ ਚੂੜਾ ਨਾ ਇਹਦੇ ਨਾਂ ਦਾ ਪਾਵਾਂ, ਅੱਜ ਪਾਵਾਂ ਨਾ ਕੱਲ ਨੂੰ ਪਾਵਾਂ। ਕਿਹੜੇ ਨੇ ਗੱਪ ਮਾਰੇ ਆ, ਮੈਥੋਂ ਨਹੀਂ ਰਹਿ ਜਾਂਦਾ ਇਹਦੇ।
ਤੁਹਾਨੂੰ ਤਾਂ ਮੈਂ ਕੋਈ ਗੱਪ ਨਹੀਂ ਮਾਰਿਆ।
ਗੱਪ ਮਾਰਨ ਨਾਲ ਐਦਾਂ ਐਦਾਂ ਥੋੜੀ ਹੈ ਵੀ ਤੁਸੀਂ ਤਾਂ ਤੁਹਾਡਾ ਤਲਾਕ ਤਾਂ ਨਹੀਂ ਹੋਇਆ, ਤੁਸੀਂ ਚੂੜਾ ਨਹੀਂ ਲਾਉਣਾ ਸੀਗਾ, ਤੁਹਾਡੀ ਇਹ ਬਹੁਤ ਵੱਡੀ ਗਲਤੀ ਹੈ।
ਵੀਰੇ ਮੈਂ ਚੂੜਾ ਤਾਂ ਲਾਇਆ, ਇਹਨੇ ਮੈਨੂੰ ਸਭ ਪਾਸੋਂ ਰੋਕਿਆ, ਇਹਨੇ ਮੈਨੂੰ ਗੱਪ ਮਾਰੇ ਹਨਾ।
ਨਹੀਂ, ਅ, ਜਦੋਂ ਤੇਰੇ ਮਾਮਾ ਮਾਮੀ ਇਹਨਾਂ ਦੇ ਘਰੇ ਗਏ ਸੀਗੇ, ਤੇਰੀ ਭੈਣ ਗਈ ਸੀਗੀ, ਠੀਕ ਹੈ, ਇਹਨਾਂ ਨੂੰ ਪੈਸੇ ਦੇ ਕੇ ਆਏ ਵੀਹ ਹਜ਼ਾਰ ਰੁਪਈਆ ਉਹ, ਤੇ ਉਦੋਂ ਤੁਹਾਨੂੰ ਆ ਕੇ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਉਹਨਾਂ ਦੇ ਘਰ ਦੇ ਵਿੱਚ ਬਾਲਿਆਂ ਵਾਲੀ ਛ- ਅ, ਛੱਤ ਆ, ਘਰ ਕੱਚਾ ਹੈਗਾ, ਫਰਸ਼ ਨਹੀਂ ਲੱਗੀ ਹੋਈ, ਨਹਾਉਣ ਖਾਨਾ ਹੈ ਨਹੀਂ, ਲੈਟਰਿਨ ਬਾਥਰੂਮ ਹੈ ਨਹੀਂ, ਕੁਛ ਵੀ ਨਹੀਂ ਹੈਗਾ ਘਰ ਦੇ ਵਿੱਚ। ਤੁਹਾਨੂੰ ਉਦੋਂ ਆ ਕੇ ਦੱਸਿਆ ਨਹੀਂ? ਤੁਸੀਂ ਬਾਅਦ ਦੇ ਵਿੱਚ ਤੁਸੀਂ ਇਹਨੂੰ ਟੌਰਚਰ ਕਰ ਰਹੇ ਹੋ ਵੀ ਮੈਂ ਐਂ ਕਰ ਲੂੰ, ਮੈਂ ਉਹ ਕਰ ਲੂੰ। ਬਈ ਇਹ ਟੌਰਚਰ ਕੀ ਕਰ ਰਹੀ ਹੈ?
ਇਹ ਮੈਨੂੰ
ਨਹੀਂ, ਪਹਿਲਾਂ ਤੁਸੀਂ ਦੱਸੋ ਵੀ ਹੋ- ਹੋਈ ਹੈ ਕੋਈ ਗੱਲ, ਤੁਹਾਨੂੰ ਦੱਸਿਆ ਉਹਨਾਂ ਨੇ?
ਗੱਲ ਸੁਣੋ,
ਤੇਰੇ ਮਾਮਾ ਮਾਮੀ ਨੇ ਤੇਰੇ ਕੋ ਦੱਸਿਆ ਤੁਹਾਨੂੰ?
ਐਡੇ ਪਾਗਲ ਨਹੀਂ ਹੁੰਦੇ ਘਰ ਦੇ, ਇਹੋ ਜਿਹੇ ਥਾਂ ਤੇ ਡੋਬਣਗੇ। ਇਹ ਤਾਂ ਤੁਸੀਂ ਵੀ ਸਿਆਣੇ ਆ। ਹੁਣ ਇਹਦੇ ਕੋ ਕੁਛ ਨਹੀਂ, ਇੱਕ ਮੰਜੇ ਤੇ ਅਸੀਂ ਦੋਵੇਂ ਪੈਂਦੇ ਆ ਇਹ ਮਾਂ ਪੁੱਤ।
ਹਾਂ।
ਹੁਣ ਉੱਥੇ ਮੰਮੀ ਆਪਦੀ ਇਹ ਥੱਲੇ ਪਾ ਦਿੰਦਾ, ਥਾਂ ਕਿੱਥੇ ਇਹਨਾਂ ਦੇ ਪੈਣ ਨੂੰ, ਪੁੱਛ ਇਹਨੂੰ।
ਅੱਛਾ, ਤੁਹਾਨੂੰ ਇਹ ਜਦੋਂ ਤੁਹਾਡੇ ਘਰੇ ਆਏ ਸੀਗੇ ਮਾਮਾ ਮਾਮੀ, ਤੈਨੂੰ ਦੱਸਣ ਵੀ ਇਦਾਂ ਕਰਕੇ ਘਰ ਉਹਨਾਂ ਦੇ ਕੋਠੀ ਪਾਈ ਐ, ਇਦਾਂ ਸਾਰਾ ਕੁਝ ਉਦਾਂ ਦੱਸਿਆ ਤੁਹਾਨੂੰ?
ਹਾਂਜੀ।
ਹੈ?
ਹਾਂ।
ਉਹਨਾਂ ਨੇ ਉਹ ਘਰ ਨਹੀਂ ਵੇਖਿਆ। ਬਾਈ ਇਹ ਤੁਸੀਂ ਝੂਠ ਬੋਲ ਰਹੇ ਹੋ ਫਿਰ ਯਾਰ।
ਮੈਂ ਕੋਈ ਝੂਠ ਨਹੀਂ ਬੋਲ ਰਿਹਾ ਬਈ। ਇਹਦੇ ਮਾਮਾ ਮਾਮੀ ਨੇ ਤੇ ਜਿਹੜੇ ਇਹਦੀ ਭੈਣ ਆਈ ਸੀ ਉਹਨਾਂ ਨੇ ਇਹਨੂੰ ਝੂਠ ਬੋਲਿਆ ਬਈ ਜ਼ਿਆਦਾ ਪੈਸੇ ਦਾ ਲਾਲਚ ਕਰਕੇ।
ਮੇਰੀ ਗੱਲ- ਮੇਰੀ ਗੱਲ ਸੁਣੋ, ਐਡੇ ਪਾਗਲ ਨਹੀਂ ਹੁੰਦੇ, ਆਪਦੀ ਧੀ ਵਸਾਉਣੀ ਹੁੰਦੀ ਆ, ਐਡੇ ਗੱਪ ਨਹੀਂ ਮਾਰਦੇ ਹੁੰਦੇ।
ਆਪਾਂ ਨੂੰ ਨਹੀਂ ਪਤਾ।
ਮੈਂ ਕਿਹੜਾ ਉਹਨਾਂ ਦਾ ਕੋਈ ਚੱਕਿਆ ਜਾਂ ਮੈਨੂੰ ਐਂ ਡੋਬਣਗੇ ਉਹ।
ਜਦੋਂ ਤੁਹਾਡੀ ਸੁਹਾਗ ਰਾਤ ਸੀਗੀ ਬਈ, ਜਦੋਂ ਤੁਹਾਡਾ ਵਿਆਹ ਹੋ ਗਿਆ, ਤੁਹਾਡੀ ਸੁਹਾਗ ਰਾਤ ਸੀ ਦੋਨਾਂ ਦੀ, ਠੀਕ ਹੈ, ਉਦੋਂ ਤੁਹਾਡੀ ਕੀ ਗੱਲ ਹੋਈ ਹੈ ਜ- ਘਰ ਦੇ ਵਿੱਚ ਕੀ ਗੱਲ ਹੋਈ ਹੈ ਤੁਹਾਡੀ ਜਦੋਂ ਰਾਤ ਨੂੰ ਰਾਤ ਹੋਈ ਹੈ?
ਇਹਨੇ ਬਈ ਕਲੇਸ਼ ਹੀ ਪਾਲਿਆ।
ਕਾਹਦੇ ਗੱਲੋਂ ਕਲੇਸ਼ ਪਾਇਆ ਉਹ ਦੱਸ।
ਇਹਨੇ ਤਾਂ ਬਈ ਤਾਂ ਤਾਂ ਇਹ ਤਾਂ ਮੈਂ ਮੈਂ ਉਹੀ ਕਹਿਣਾ ਇਹਦਾ
ਮੈਂ ਮਨਾਈ ਨਹੀਂ ਸੁਹਾਗ ਰਾਤ ਇਹਦੇ ਨਾਲ। ਕੋਲੇ ਇਹਦੀ ਮੰਮੀ ਬੈਠੀ ਸੀ, ਮੈਂ ਕਿਵੇਂ ਮਨਾਵਾਂ ਉਹਨੂੰ? ਕਿਦੋਂ ਸੁਹਾਗ ਰਾਤ ਦਾ ਟਾਈਮ ਸੀ, ਉਦੋਂ ਤਾਂ ਡੈਡੀ ਚੱਕ ਕੇ ਗਿਆ ਨੇ ਕੜ ਕੜ, ਕਿਵੇਂ ਮਨਾਵਾਂ ਮੈਂ?
ਇੱਕ ਹੀ ਕਮਰਾ ਸੀ?
ਇੱਕ ਹੀ ਕਮਰਾ ਸੀ, ਉਹ ਥੱਲੇ ਪਵੇ ਤਾਂ ਉਹਨੂੰ ਜੱਕ ਨਾ ਆਵੇ।
ਬਈ ਹੁਣ ਮੇਰੀ ਗੱਲ ਵੀ ਸੁਣ ਲਓ ਤੁਸੀਂ। ਇਹ ਕਹਿੰਦੇ ਵੀ ਮੰਮੀ ਡੈਡੀ ਕੋਲੇ ਆ ਕੇ ਝਾਕਦੇ ਸੀਗੇ। ਇਹਨੇ ਬਈ ਰਾਤ ਨੂੰ ਸਾਢੇ ਦਸ ਦਾ ਟਾਈਮ ਸੀਗਾ, ਇਹਨੇ ਤੋਂ ਚੀਕਾਂ ਮਾਰੀਆਂ ਇੱਕਦਮ।
ਚੀਕਾਂ ਕਢਵਾਈਆਂ ਕਿ ਮਾਰੀਆਂ?
ਇਹਨੇ ਮਾਰੀਆਂ ਚੀਕਾਂ।
ਕਿਉਂ ਮਾਰੀਆਂ ਬਈ?
ਇਹ ਕਹਿੰਦੀ ਬਾਲਿਆਂ ਦੀ ਛੱਤ ਤੁਹਾਡੀ। ਲੈ ਦੱਸ, ਇਹ ਕੋਈ ਬਈ ਰਾਤ ਨੂੰ ਗੱਲ ਕਰਨ ਦਾ ਟਾਈਮ ਆ? ਇਹਨੇ ਕਲੇਸ਼ ਪਾਇਆ ਜਦੋਂ ਸਾਡੇ ਘਰ ਦੇ ਡਰ ਗਏ, ਉਹਨਾਂ ਨੇ ਛੇਛੀ ਆ ਕੇ ਬਾਹਰ ਖੜਕਾਇਆ, ਇਹਨੇ ਰੌਲਾ ਪਾਉਣ ਲੱਗ ਗਈ, ਠੀਕ ਹੈ। ਇਹ ਘਰ ਦੇ ਜਦੋਂ ਆ ਗਏ, ਘਰ ਦੇ ਕਹਿੰਦੇ ਕਿ ਵੀ ਕੀ ਗੱਲ ਹੋਈ ਆ, ਮੰਮੀ ਡੈਡੀ ਨੇ ਤਾਂ ਆਉਣਾ ਹੀ ਸੀਗਾ। ਇਹਦਾ ਬਈ ਉਦੋਂ ਦਾ ਕਲੇਸ਼ ਚੱਲੀ ਜਾਂਦਾ, ਤੁਹਾਡੇ ਬਾਲਿਆਂ ਵਾਲੀ ਛੱਤ ਆ, ਤੁਸੀਂ ਲੈਂਟਰ ਕਿਹਾ ਸੀ, ਤੁਹਾਡੀ ਕੋਠੀ ਕਿੱਥੇ ਆ, ਤੁਹਾਡੀ ਫਰਸ਼ ਕੱਚੀ ਆ, ਤੁਹਾਡੇ ਲੈਟਰਨ ਬਾਥਰੂਮ ਹੈ ਨਹੀਂ। ਇਹਦੇ ਉਹਦੇ ਦੇ ਕਲੇਸ਼ ਚੱਲੀ ਜਾਂਦਾ। ਮੈਂ ਕੀ ਕਰਾਂ ਬਈ, ਮੈਨੂੰ ਦੱਸੋ।
ਨਹੀਂ, ਕੁਛ ਕੋਈ ਮੰਗ ਵੀ ਕੀਤੀ ਫਿਰ ਇਹਨੇ?
ਬਈ ਮੰਗ ਕੀ ਕਰਨੀ ਹੈ, ਇਹ ਕਹਿੰਦੇ ਵੀ ਮੈਂ ਤਾਂ ਕੋਠੀ ਜਿਹੜੀ ਤੁਸੀਂ ਸਾਨੂੰ ਦਿਖਾਈ ਸੀਗੀ ਅਖੇ ਉੱਥੇ ਲੈ ਕੇ ਚੱਲ। ਬਈ ਮੈਂ ਜਾਂ ਕੋਠੀ ਕੋਈ ਦਿਖਾਈ ਨਹੀਂ, ਮੈਂ ਕਿਹਦੇ ਘਰੇ ਲੈ ਜਾ ਇਹਨੂੰ ਹੁਣ?
ਹੁਣ ਅਸੀਂ
ਨਹੀਂ, ਮਤਲਬ ਜਦੋਂ ਸੁਹਾਗਰਾਤ ਸੀ ਤੁਹਾਡੀ, ਚਲੋ ਗੱਲ ਹੋ ਗਈ ਤੁਹਾਡੀ ਹੈ ਨਾ ਵੀ ਇਹ ਕਈ ਬਾਲਿਆਂ ਦੀ ਛੱਤ ਲੜਾਈ ਪੈ ਗਈ, ਚੀਕਾਂ ਮਾਰੀਆਂ, ਕੋਈ ਮੰਗ ਕੀਤੀ ਹੋਵੇ ਕੋਈ ਮੈਨੂੰ?
ਇਹਨੇ ਗਿਫਟ ਮੰਗਿਆ ਮੈਥੋਂ।
ਕੀ ਮੰਗਿਆ?
ਇਹ ਮੈਨੂੰ ਕਹਿੰਦੇ ਗਿਫਟ ਵੀ ਦਿੰਦੇ ਹੁੰਦੇ ਆ ਕਿ ਉਹਦੇ ਬਈ ਗਾਨੀ, ਬਈ ਮੈਨੂੰ ਸੋਨੇ ਦੀ ਗਾਨੀ ਕਰਾ ਕੇ ਦੇ।
ਹਾਂ।
ਬਈ ਕਹਿੰਦੀ ਬਈ ਮੇਰੀ ਗੱਲ ਸੁਣ ਬਈ।
ਯਾਰ ਬਈ ਗਰੀਬ ਪਰਿਵਾਰ।
ਹਾਂ, ਮੈਂ ਸੋਨੇ ਦੀ ਗਾਨੀ ਕਿੱਥੋਂ ਦੇ ਦਿਆਂ ਬਈ ਯਾਰ, ਮੈਂ ਤਾਂ ਵੀਹ ਹਜ਼ਾਰ ਰੁਪਏ ਮਸਾ ਹੱਥ ਘੁੱਟ ਕੇ ਇਹਦੇ ਜਿਹੜਾ ਮਾਮਾ ਮਾਮੀ ਤੇ ਭੈਣ ਨੂੰ ਮਸਾ ਵੀਹ ਹਜ਼ਾਰ ਰੁਪਏ ਦਿੱਤਾ ਮੈਂ, ਤੇ ਸੋਨੇ ਦੀ ਗਾਨੀ ਹੁਣ ਮੈਂ ਵੀ ਸੱਤਰ ਅੱਸੀ ਹਜ਼ਾਰ ਨੂੰ ਤੋਲ ਆ ਗਿਆ, ਮੈਂ ਕਿੱਥੋਂ ਲਿਆ ਦਿਆਂ?
ਮੈਨੂੰ ਫੋਨਾਂ ਫੋਨ ਤੇ ਤਾਂ ਕਿ ਆਪਾਂ ਬੁੱਗੇ ਇੱਥੇ ਚੱਲਾਂਗੇ ਘੁੰਮਣ ਕਿਤੇ ਇੱਥੇ ਤੇ ਗਾਨੀਆਂ ਵੇਰੀ ਇਹਦੇ ਕੋਲ ਪੈਸੇ ਨਹੀਂ।
ਤੇ ਘੁੰਮਣ ਤਾਂ ਫੇਰ ਹੀ ਜਾਵਾਂਗੇ ਜੇ ਤੂੰ ਵਸੇਂਗੀ, ਤੀਜੇ ਦਿਨ ਤਾਂ ਰੌਲਾ ਪਾਲਿਆ ਬਈ ਘੁੰਮਣ ਤਾਂ ਫੇਰ ਹੀ ਜਾਵਾਂਗੇ।
ਤੇ ਉਹ ਕਹੀ ਨਾ ਮੈਂ ਗਰੀਬ ਆ ਲੈ।
ਘੁੰਮਣ ਮੈਂ ਭਲਾ ਦੀ ਮੈਂ ਕਿਤੋਂ ਬਈ ਪੈਸੇ ਮੰਗਦਾ ਕੁਛ ਕਰਦਾ, ਇਹਨੂੰ ਘੁੰਮਣ ਲੈ ਕੇ ਜਾਂਦਾ, ਰਹਿੰਦੀ ਤਾਂ ਸਹੀ, ਤੀਜੇ ਦਿਨ ਤਾਂ ਰੌਲਾ ਪਾ ਲਿਆ।
ਲੈ ਇਹ ਤਾਂ ਐਂ ਕਹਿੰਦਾ ਬਈ ਮੈਂ ਨਹੀਂ ਰਹਿ ਸਕਦੀ ਇਹਦੇ, ਮੈਂ ਨਾ ਅੱਜ ਰਵਾਂ ਨਾ ਕੱਲ੍ਹ ਨੂੰ, ਮੈਂ ਰਹਿਣਾ ਹੀ ਨਹੀਂ ਤੇਰੇ।
ਲੈ ਇਹ ਨਹੀਂ, ਇਹ ਗੱਲਾਂ ਹੁੰਦੀਆਂ ਬਈ।
ਗੱਲ ਕੋਈ ਗੱਲ ਕੋਈ ਹੋਰ ਆ।
ਮੇਰੀ ਗੱਲ ਸੁਣ ਬਈ ਪੱਤਰਕਾਰ ਵੀਰ, ਪਹਿਲਾਂ ਮੇਰੀ ਗੱਲ ਸੁਣ ਲੈ ਇੱਕ ਬਈ। ਇਹਦਾ ਜਿਹੜਾ ਮਾਂ ਪਿਓ ਆ, ਇਹਦੀ ਮੰਮੀ ਡੈਡੀ ਆ, ਇਹਦੇ ਨਾਲ ਬਈ ਸਾਰੇ ਨਹੀਂ ਉਹ ਸਹਿਮਤ, ਉਹ ਸਾਰੇ ਮੇਰੇ ਨਾਲ ਖੜੇ ਆ। ਉਹ ਕਹਿੰਦੇ ਵੀ ਮੁੰਡਾ ਸਹੀ ਆ, ਇਹਦਾ ਮਾਮਾ ਮਾਮੀ ਨੇ ਵੀ ਇਹ ਗੱਲ ਆਖੀ ਵੀ ਮੁੰਡਾ ਸਹੀ ਆ।
ਕਿਤੇ ਤੁਹਾਡੀ ਕੋਈ ਹੋਰ ਕਿਸੇ ਮੁੰਡੇ ਨਾਲ ਗੱਲਬਾਤ ਤਾਂ ਨਹੀਂ, ਜਿੱਦਾਂ ਤੁਸੀਂ ਹੁਣ ਕਰੀ ਜਾਂਦੇ ਹੋ ਵੀ ਪਹਿਲਾਂ ਇਹਦੇ ਨਾਲ ਵਿਆਹ ਹੀ ਨਾ ਕਰਾਉਂਦੇ, ਕੋਈ ਗੱਲਬਾਤ ਤਾਂ ਨਹੀਂ ਤੁਹਾਡੀ ਬਾਹਰ?
ਨਹੀਂ ਵੀਰੇ, ਮੈਂ ਇਹਦੇ ਨਾਲ ਅੱਜ ਰਵਾਂ ਨਾ ਮੈਂ ਕੱਲ ਨੂੰ ਰਵਾਂ, ਮੈਂ ਇੱਥੋਂ ਭਕਾਈ ਨਹੀਂ ਹੁੰਦੀ ਮੇਰੀ।
ਮੈਂ ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਦੇ ਤੂੰ, ਤੇਰੀ ਕਿਸੇ ਹੋਰ ਕਿਸੇ ਨਾਲ ਗੱਲ ਤਾਂ ਨਹੀਂ?
ਨਹੀਂ, ਮੈਂ ਹੀ ਨਹੀਂ ਤੁਰੀ ਫਿਰਦੀ ਨਾ, ਮੇਰਾ ਮਾਂ ਪਿਓ ਇਹਦੇ ਕੰਨੀ ਆ, ਮਾਂ ਪਿਓ ਮੇਰਾ ਮੇਰੇ ਕੰਨੀ ਆ।
ਹੂੰ।
ਇਹ ਮਾਰਿਆ ਝੂਠ।
ਫਿਰ ਅੱਜ ਆਏ ਕਾਹਤੋਂ ਨਹੀਂ, ਫਿਰ ਆਏ ਕਿਉਂ ਨਹੀਂ ਤੇਰੇ ਨਾਲ ਉਹ?
ਉਹ ਐਂ ਵਿਹਲੇ ਨਹੀਂ ਉਹ ਤੇਰੇ ਵਾਸਤੇ।
ਤੇ ਵੀ ਅੱਛਾ ਕੁੜੀ ਦਾ ਰੌਲਾ ਪਿਆ ਹੋਵੇ ਐਡਾ ਵੱਡਾ ਤੇ ਮਾਂ ਪਿਓ ਨਾ ਆਵੇ, ਇਹ ਕਿਵੇਂ ਹੋ ਸਕਦਾ ਬਈ ਪੱਤਰਕਾਰਾ ਤੂੰ ਦੱਸ ਦੇ।
ਉਹ ਨਹੀਂ ਆਉਂਦੇ, ਮੈਂ ਹੈਗੀ ਆ ਬਸ।
ਪਹਿਲੀ ਗੱਲ ਤਾਂ ਇਹਨੇ ਇੱਕ ਰੱਟ ਲਾਈ ਵੀ ਆ ਵੀ ਮੈਂ ਰਹਿਣਾ ਨਹੀਂ ਰਹਿਣਾ ਨਹੀਂ। ਬਈ ਮੇਰੀ ਬੇਇੱਜ਼ਤੀ ਕਿਉਂ ਕਰਾ, ਮੇਰਾ ਤਾਂ ਅੱਗੇ ਰਿਸ਼ਤਾ ਨਹੀਂ ਹੁੰਦਾ ਸੀਗਾ, ਮੇਰੀ ਕਿਉਂ ਬੇਇੱਜ਼ਤੀ ਕਰਾਉਣ ਤੇ ਤੁਲੀ ਵੀ ਆ ਇਹ?
ਫਿਰ ਕੋਠੀ ਲੈ ਲੈ, ਮੈਂ ਰਹਿ ਪਊਂਗੀ।
ਲੈ ਕੋਠੀ ਮੈਂ ਮੈਂ ਕਿ- ਜਿਹੜਾ ਮੈਂ ਘਰ ਦਿਖਾਇਆ ਸੀ ਮੈਂ ਦਿਖਾਤਾ ਬਈ ਕੋਠੀਆਂ ਵਿੱਚ ਰਹਿਣਾ, ਤੇ ਆਪਦੇ ਘਰਦਿਆਂ ਨੂੰ ਕਹਿੰਦੀ ਉਦੋਂ ਕੋਠੀਆਂ ਵਾਲੇ ਦੇ ਵਿਆਹ ਦਿੰਦੇ ਤੈਨੂੰ।
ਤੇ ਤੂੰ ਹੀ ਗੱਪ ਮਾਰ ਕੇ ਕਿਸੇ ਦੀ ਕੋਠੀ ਵਿਖਾਈ ਸੀ।
ਮੈਂ ਤਾਂ ਕੋਈ ਇਹਦਾ ਮਾਮਾ ਤੇ ਜਿੱਥੇ
ਇਹਨੇ ਆਪਦੇ ਲਿਹਾਜੀ ਦੀ ਕੋਠੀ ਵਿਖਾਈ ਆ ਇਹਨੇ ਆਪਾਂ ਨੂੰ।
ਕੌਣ ਕਹਿੰਦਾ ਤੈਨੂੰ, ਕਿਹਨੇ ਕਹੀ ਇਹ ਗੱਲ ਇਹ?
ਮੈਂ ਮੈਨੂੰ ਮੇਰੇ ਮਾਮਾ ਮਾਮੀ ਦੱਸਦੇ ਆ।
ਮਾਮਾ ਮਾਮੀ ਤੇਰੇ ਗੱਪ ਮਾਰ ਕੇ ਮੈਥੋਂ ਵੀਹ ਹਜ਼ਾਰ ਰੁਪਏ ਲੈ ਗਏ ਆ ਤੈਨੂੰ।
ਸਬੂਤ ਹੈ ਤੇਰੇ ਕੋਲ ਕੋਈ ਸਬੂਤ?
ਕਾਹਦਾ? ਤੂੰ ਮਾਮਾ ਮਾਮੀ ਨੂੰ ਸੱਦੀ ਬਈ।
ਗੂਗਲ ਪੇ ਗੂਗਲ ਪੇ ਕੀਤੇ ਕਿ ਵੈਸੇ ਹੀ ਦਿੱਤੇ ਆ?
ਗੂਗਲ ਪੇ ਬਈ ਉਹਨਾਂ ਨੂੰ ਮੈਂ ਕੈਸ਼ ਦਿੱਤਾ।
ਕਹਿ ਦਿੱਤਾ।
ਹਾਂ
ਇਹ
ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਜਦੋਂ ਰਿਸ਼ਤਾ ਕਰਾਉਣਾ ਹੋਵੇ ਨਾ ਆਪਦੇ ਮੁੰਡੇ ਦਾ ਜਾਂ ਕੁੜੀ ਦਾ, ਤੇ ਘਰ ਤੁਸੀਂ ਆਪ ਵੇਖ ਕੇ ਆਇਆ ਕਰੋ, ਕਿਸੇ ਤੀਜੇ ਬੰਦੇ ਨੂੰ ਕਿਉਂ ਭੇਜਦੇ ਹੋ ਤੁਸੀਂ? ਫਿਰ ਉਹ ਤੋਂ ਪੈਸੇ ਲੈ ਗਏ, ਮੁੰਡੇ ਤੋਂ ਕਿੰਨੇ ਲੱਗੇ ਆ?
ਬਈ ਵੀਹ ਹਜ਼ਾਰ ਰੁਪਏ
ਵੀਹ ਹਜ਼ਾਰ ਰੁਪਇਆ ਮੁੰਡੇ ਤੋਂ ਪੈਸੇ ਲੈ ਗਏ ਆ ਉਹ ਆਹ ਕੁੜੀ ਨਾਲ ਰਿਸ਼ਤਾ ਕਰਨ ਦਾ। ਇਹ ਕੁੜੀ ਨੂੰ ਗੱਪ ਇਹ ਮਾਰਿਆ ਵੀ ਤੇਰੇ ਜਿਹੜੇ ਜਿੱਥੇ ਤੂੰ ਮੰਗੀ ਆ ਉੱਥੇ ਕੋਠੀ ਪਾਈ ਆ, ਪੱਕੀ ਸੜਕ ਆ ਜਾਂਦੀ ਰੋਡ ਦੇ ਮੂਹਰ ਦੀ, ਬਾਰ ਦੇ ਮੂਹਰ ਦੀ, ਗੁਸਲਖਾਨੇ ਆ, ਸਾਰਾ ਕੁਝ ਓਕੇ ਆ, ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਤੈਨੂੰ ਪੋਚਾ ਲਾਉਣ ਦੀ ਲੋੜ ਨਹੀਂ, ਬੰਦੇ ਵੀ ਰੱਖੇ ਹੋਏ ਆ। ਇੰਨੇ ਵੱਡੇ ਵੱਡੇ ਗੱਪ ਮਾਰੇ, ਆ ਕੁੜੀ ਦਾ ਰਿਸ਼ਤਾ ਇਹਦੇ ਨਾਲ ਕਰਾਤਾ। ਹੁਣ ਜਦੋਂ ਇਹ ਕੁੜੀ ਆ ਕੇ ਇਸ ਦੇ ਘਰੇ ਵਸਦੀ ਆ ਤਾਂ ਇਹ ਵੇਖਦੀ ਆ ਕਿ ਤੇਰੇ ਘਰ ਦੇ ਛੱਤ ਜਿਹੜੀ ਹੈਗੀ ਉਹ ਬਾਲਿਆਂ ਲਈ ਆ, ਨਹਾਉਣ ਨੂੰ ਟੱਟੀ ਬੈਠਣ ਨੂੰ ਜਗ੍ਹਾ ਹੈ ਨਹੀਂ, ਘਰ ਸਾਰਾ ਕੱਚਾ ਹੈਗਾ, ਜਮਾਂ ਗਰੀਬ ਆ।
ਇਹ ਉੱਥੇ ਕਿਵੇਂ ਰਹਿ ਸਕਦੀ ਹੈ?
ਬਾਈ-
ਜਾਂ ਇਹਦੇ ਨਾਲ ਧੱਕਾ ਹੋਇਆ ਜਾਂ ਮੁੰਡੇ ਨਾਲ ਧੱਕਾ ਹੋਇਆ, ਦੋਨਾਂ ਨਾਲ ਧੱਕਾ ਹੈਗਾ। ਗੱਲ ਵਿੱਚ ਜਿਹੜੀ ਵਿਚੋਲੇ ਨੇ ਲੁਕੋਈ ਹੋਈ ਆ, ਉਹਦੇ ਨਾਲ ਪੰਗਾ ਪਿਆ।
ਬਈ ਮੇਰੀ ਗੱਲ ਸੁਣ, ਜਿਹਨੇ ਵਸਣਾ ਹੁੰਦਾ ਬਈ ਉਹ ਗਰੀਬਾਂ ਦੇ ਹੀ ਵਸ ਜਾਂਦੇ ਆ। ਗਰੀਬਾਂ ਦੇ ਕਿਹੜਾ ਵਿਆਹ ਨਹੀਂ ਹੁੰਦੇ ਹੈ? ਮੈਂ ਬਾਥਰੂਮ ਬੂਥਰੂਮ ਸਾਰਾ ਕੁਝ ਬਣਾ ਲੂੰਗਾ, ਕੋਈ ਨਹੀਂ, ਫਰਸਾਂ ਵੀ ਲਵਾ ਦੂੰਗਾ ਤੇ ਵਸੇ ਤਾਂ ਸਹੀ। ਜਿਹਨੇ ਵਸਣਾ ਹੁੰਦਾ ਬਈ ਉਹ।
ਜਿਹੜੀ ਗੱਲ ਮੇਨ ਗੱਲ ਆ ਨਾ, ਝੂਠ।
ਬਈ ਝੂਠ ਫਿਰ ਮੈਂ ਤਾਂ ਬੋਲਿਆ ਨਹੀਂ ਨਾ, ਉਹਦਾ ਫਿਰ ਵਿਚਾਲੜਾ ਵਿਚੋਲਾ ਬੋਲ ਗਿਆ, ਫਿਰ ਮੈਂ ਤਾਂ ਨਹੀਂ ਬੋਲਿਆ।
ਤੁਸੀਂ ਇੱਕ ਵਾਰੀ ਵੀ ਇਹਨਾਂ ਦੇ ਘਰੇ ਆ ਕੇ ਵੇਖਿਆ ਨਹੀਂ? ਤੇਰੇ ਮਾਂ ਪਿਓ ਨੇ ਵੇਖਿਆ ਨਹੀਂ?
ਚੱਲ ਇਹਦੇ ਮ- ਚੱਲ ਕਦੋਂ ਫਿਰ ਆਪਣਾ ਸ਼ਗਨ ਪਿਆ ਸੀ, ਤੂੰ ਉਦੋਂ ਦੱਸ ਸਕਦਾ ਸੀ ਮੈਨੂੰ।
ਤੇ ਮੈਥੋਂ ਤੂੰ ਪੁੱਛਦੀ, ਮੈਂ ਤੈਨੂੰ ਦੱਸ ਦਿੰਦਾ। ਮੈਥੋਂ ਕਿਹੜਾ ਪੁੱਛਿਆ ਤੂੰ?
ਤੈਨੂੰ ਕੀ ਲੱਗਦਾ ਬਈ ਇਹਨਾਂ ਦਾ ਕ- ਕਾ- ਇਹ ਮੈਨੂੰ ਕਿੱਦਾਂ ਕੀ ਲੱਗਦਾ ਤੁਹਾਨੂੰ?
ਮੈਨੂੰ ਤਾਂ ਇਹਨਾਂ ਦੇ ਸ਼ੱਕ ਹੈ, ਹੋਰ ਲੱਗਦਾ ਬਈ ਇਹਨਾਂ ਦਾ ਸਾਰੇ ਜਿਹੜੇ ਘਰ ਘੁਰ ਦੇ ਆ ਨਾ, ਇਹ ਇਹ ਰਲੇ ਵੇ ਆ। ਇਹਨਾਂ ਦਾ ਗਰੋਹ ਬਣਾਇਆ ਵਾ, ਇਹ ਪੈਸੇ ਲੈ ਲੈਂਦੇ। ਜੇ ਮੈਥੋਂ ਵੀਹ ਹਜ਼ਾਰ ਰੁਪਏ ਲੈ ਗਏ, ਹੁਣ ਇਹ ਤਲਾਕ ਦੇ। ਹਾਂ, ਪਹਿਲਾਂ ਦੋ ਤਿੰਨ ਥਾਵਾਂ ਤੋਂ ਪਹਿਲਾਂ ਇਹਨਾਂ ਨੇ ਪੈਸੇ ਠੱਗ ਲਏ ਹੋਣਗੇ। ਮੈਂ ਗੱਲ ਸੁਣਨਾ ਚਾਹੀਦੀ।
ਪਹਿਲਾਂ ਵੀ ਪੈਸੇ ਠੱਗਿਆ ਕਹਿੰਦੇ। ਨਾਲੇ ਜਦੋਂ ਥੋੜੀ ਸੁਹਾਗਰਾਤ ਸੀਗੀ, ਮੈਨੂੰ ਬੇਬੇ ਨੇ ਦੱਸਿਆ ਸੀਗਾ ਵੀ ਐਂ ਕਰਕੇ ਵੀ ਇਹ ਕਹਿੰਦੀ ਸੀ ਵੀ ਤੁਸੀਂ ਤਾਂ ਮੇਰੇ ਅੱਗੇ ਕੀ ਹੋ, ਮੈਂ ਤਾਂ ਤਿੰਨ ਚਾਰ ਪਹਿਲਾਂ ਵੀ ਇਦਾਂ ਹੀ ਅ, ਉਲਝਾਏ ਆ, ਇਦਾਂ ਹੀ ਇਹਨਾਂ ਦੀ ਤ- ਧੂਸ ਕੱਢੀ ਆ। ਮੈਂ ਕਿਹਾ ਸੀ ਕਿ ਨਹੀਂ ਕਿਹਾ ਸੀ?
ਇਹ ਗੱਲ
ਸਬੂਤ ਦੇ ਦੇ ਕੋਈ।
ਸਬੂਤ ਹੁਣ ਬਈ ਗੱਲਾਂ ਗੱਲਾਂ ਦੇ ਮੇਰੇ ਕਿਹੜਾ ਕੈਮਰੇ ਲੱਗੇ ਆ? ਇਹ ਬਈ ਇਹਨਾਂ ਦਾ ਗਰੋਹ ਬਣਾਇਆ ਵਾ, ਵੀਹ ਪੱਚੀ ਹਜ਼ਾਰ ਰੁਪਏ ਮੈਥੋਂ ਪਹਿਲਾਂ ਲੈ ਗਏ ਆ, ਠੀਕ ਹੈ। ਹੁਣ ਇਹ ਤਲਾਕ ਦਾ।
ਇਹਦਾ ਪਿੰਡ ਕਿਹੜਾ ਪਤਾ ਹੀ ਨਹੀਂ?
ਇਹਦਾ ਪਿੰਡ ਦਾ ਮੈਨੂੰ ਕੋਈ ਨਹੀਂ ਪਤਾ ਬਈ।
ਪਤਾ ਤੈਨੂੰ? ਨਹੀਂ, ਅੱਛਾ, ਮਤਲਬ ਤੇਰੀ ਉਮਰ ਸੀਗੀ ਅਠੱਤੀ ਸਾਲ ਦੀ।
ਹਾਂ।
ਤੂੰ ਨਾ ਪਿੰਡ ਪੁੱਛਿਆ, ਨਾ ਘਰ ਪੁੱਛਿਆ, ਨਾ ਤੁਹਾਡੀ ਵੀਡੀਓ ਕਾਲ ਤੇ ਗੱਲ ਹੋਈ ਆ, ਨਾ ਤੂੰ ਕੁੜੀ ਨੂੰ ਕੁਝ ਦੱਸਿਆ। ਤੇਰੇ ਕੋਲ ਆਏ ਵੇ ਦੇ ਮਾਮਾ ਮਾਮੀ, ਨਾ ਤੇਰੇ ਮੰਮੀ ਡੈਡੀ ਨਹੀਂ ਆਏ। ਇਹਦੀ ਭੈਣ ਆਈ, ਘਰ ਵੇਖ ਕੇ ਗਏ। ਤੂੰ ਕੋਠੀ ਵਿਖਾਈ ਨਹੀਂ ਵਿਖਾਈ, ਮੈਨੂੰ ਨਹੀਂ ਪਤਾ। ਤੇ ਇੱਥੋਂ ਵੀਹ ਹਜ਼ਾਰ ਰੁਪਏ ਲੈ ਗਏ। ਅਜੇ ਹੋਰ ਵੀ ਤੇਥੋਂ ਕੁਝ ਲੈਣਾ ਚਾਹੁੰਦੇ ਆ ਇਹ?
ਮੈਂ ਤੈਨੂੰ ਦੱਸਦਾ, ਹੁਣ ਸਿਆਣੇ ਬਿਆਣੇ ਆ ਬੰਦੇ, ਠੀਕ ਹੈ, ਦਾੜੀਆਂ ਵਾਲੇ ਚਿੱਟੀਆਂ ਵਾਲੇ ਆ।
ਤੇਰਾ ਹੱਕ ਸੀ ਬਈ ਪੁੱਛਣ ਦਾ ਵੀ ਕਿਹਦੇ ਨਾਲ ਵਿਆਹ ਕਰਾ ਰਿਹਾ, ਕਿੱਥੇ ਆ, ਕੀ ਕੁੜੀ ਕੀ ਕਰਦੀ ਆ, ਕੀ ਨਹੀਂ ਕਰਦੀ।
ਬਈ ਉਹ ਚੱਲ ਮੈਂ ਮੰਨ ਲੈਣਾ ਮੈਥੋਂ ਗਲਤੀ ਹੋਈ, ਜਦੋਂ ਮੈਨੂੰ ਉਹਨਾਂ ਤੇ ਯਕੀਨ ਹੋ ਗਿਆ ਪੂਰਾ, ਠੀਕ ਹੈ। ਵੀਹ ਹਜ਼ਾਰ ਰੁਪਏ ਮੈਥੋਂ ਲੈ ਗਏ ਆ, ਹੁਣ ਇਹ ਤਲਾਕ ਦੇ ਮੈਥੋਂ ਬਈ ਇਹ ਇਹਨੇ ਰੱਟ ਲਾਈ ਵੀ ਆ, ਪੰਜ ਲੱਖ ਰੁਪਏ ਮੈਥੋਂ ਤਲਾਕ ਦਾ ਮੰਗ ਰਹੇ। ਇਹਨਾਂ ਦਾ ਇਹ ਗਰੋਹ ਬਣਾਇਆ ਵਾ ਬਈ। ਮੈਂ ਤਾਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਇਹੀ ਬਈ ਐਂ ਨਾ ਤੇ ਜਾਇਆ ਕਰੋ ਬਈ। ਮੈਂ ਇਹ ਪਹਿਲਾਂ ਵੀ ਦੋ ਤਿੰਨਾਂ ਤੋਂ ਠੱਗੀਆਂ ਮਾਰ ਕੇ ਆਇਆ, ਹੁਣ ਇਹ ਮੇਰੇ ਨਾਲ ਮਾਰਨੀ ਚਾਹੁੰਦੇ ਆ।
ਮੈਂ ਤਾਂ ਇਹੀ ਕਹਿ ਰਹੀ ਆ, ਇਹ ਕੁੱਤੇ ਲੋਕ ਆ ਕਿਹੜੇ ਇਹਨਾਂ ਦੇ।
ਤੇਰਾ ਪਿੰਡ ਕਿਹੜਾ? ਤੂੰ ਪਤਾ ਨਹੀਂ ਪਿੰਡ ਕਿਹੜਾ ਤੇਰਾ?
ਪਿੰਡ ਤੋਂ ਮੇਰਾ ਤੁਸੀਂ ਕੀ ਲੈਣਾ?
ਲੈ, ਦੱਸਦੀ ਐ।
ਨਹੀਂ, ਪਤਾ ਤਾਂ ਹੋਵੇ। ਪ- ਇਹਨੂੰ ਪਿੰਡ ਨਹੀਂ ਦੱਸਿਆ ਤੇ ਮੈਨੂੰ ਤਾਂ ਦੱਸੋ ਵੀ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ, ਮੈਂ ਇੱਧਰ ਜਨਮ ਮੇਰਾ ਜਨਮ ਹੀ ਨਹੀਂ ਇੱਧਰ।
ਤੇਰੇ ਮੰਮੀ ਡੈਡੀ ਦਾ ਨਾਂ ਕੀ ਹੈ? ਤੇਰੇ ਮੰਮੀ ਡੈਡੀ ਦਾ ਨਾਂ ਕੀ ਹੈ?
ਮੇਰੇ ਮੰਮਾ ਡੈਡੀ ਦਾ ਕੁਛ ਨਾਂ ਨਹੀਂ।
ਇਹ ਬਈ ਇਹ ਮੈਂ ਹੁਣ ਤੁਹਾਨੂੰ ਪਤਾ ਲੱਗ ਗਿਆ ਇਹਨਾਂ ਦਾ ਗਰੋਹ ਆ ਬਈ।
ਨਹੀਂ, ਤੁਹਾਡਾ ਇਹ ਗਰੋਹ ਆ ਫਿਰ ਇੱਕ ਹਿਸਾਬ ਦਾ। ਇਹ ਮੈਂ ਤੁਹਾਨੂੰ ਇੱਕ ਦੱਸ ਦੇਣਾ, ਪੰਜਾਬ ਦੇ ਲੋਕੋ, ਇਹੋ ਜਿਹੇ ਤੁਹਾਨੂੰ ਬਹੁਤ ਰਿਸ਼ਤੇ ਮਿਲਣਗੇ। ਤੁਹਾਡੇ ਮੁੰਡੇ ਦਾ ਅਸੀਂ ਰਿਸ਼ਤਾ ਕਰਾ ਦਿੰਦੇ ਹਾਂ, ਤੁਹਾਡੇ ਮੁੰਡੇ ਦੀ ਚਾਲੀ, ਬਿਆਲੀ, ਤਰਤਾਲੀ ਸਾਲ ਦੀ ਉਮਰ ਆ, ਵੀ ਤੁਹਾਨੂੰ ਰਿਸ਼ਤਾ ਅਸੀਂ ਕਰਵਾ ਦਿੰਦੇ ਹਾਂ, ਸਾਨੂੰ ਇੰਨੇ ਰੁਪਏ ਦੇ ਦਿਓ, ਇੰਨੇ ਰੁਪਏ ਦੇ ਦਿਓ। ਅ, ਲਿਆ ਕੇ ਕੋਈ ਹੋਰ ਕੁੜੀ ਦੇ ਦਿੰਦੇ ਆ ਤੁਹਾਨੂੰ, ਜਾਲੀ ਪ- ਆਧਾਰ ਕਾਰਡ ਬਣਾ ਲੈਂਦੇ ਆ, ਪਾਸਪੋਰਟ ਬਣਾ ਲੈਂਦੇ ਆ। ਇਦਾਂ ਦੇ ਬਹੁਤ ਧੱਕੇ ਹੁੰਦੇ ਆ। ਆਹੀ ਇੱਕ ਮੁੰਡੇ ਨਾਲ ਇਦਾਂ ਦਾ ਹੋਇਆ ਰਿਸ਼ਤਾ, ਆਹ ਮੁੰਡ ਆਹ ਕੁੜੀ ਦਾ ਰਿਸ਼ਤਾ ਇਹਦੇ ਨਾਲ ਹੋਇਆ। ਹੁਣ ਇਹਨੂੰ ਇਹ ਇਹ ਨਹੀਂ ਪਤਾ ਵੀ ਇਹ ਮੇਰੇ ਮਾਂ ਪਿਓ ਦਾ ਨਾਂ ਕੀ ਆ।
ਦੱਸ ਨਹੀਂ ਰਹੀ ਜਾਣ ਕੇ ਬਈ।
ਠੀਕ ਹੈ, ਇਹਦਾ ਪਿੰਡ ਕਿਹੜਾ, ਇਹਨੂੰ ਇਹੀ ਨਹੀਂ ਪਤਾ। ਤੇ ਆਹ ਕੁੜੀ ਨਾਲ।
ਧੱਕਾ ਹੋਇਆ ਜਾਂ ਮੁੰਡੇ ਨਾਲ ਧੱਕਾ ਹੋਇਆ, ਇਹ ਕੋਈ ਪ- ਸਾਨੂੰ ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਮੈਂ- ਤੇਰਾ ਪਿੰਡ ਨਹੀਂ ਪਤਾ ਤੈਨੂੰ? ਪੱਕਾ ਨਹੀਂ ਪਤਾ?
ਕੁਝ ਨਹੀਂ ਪਤਾ।
ਇਹਨਾਂ ਦਾ ਬਈ ਗਰੋਹ ਬਣਿਆ ਵਾ। ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਆ ਵੀ ਕਿਸੇ ਤੇ ਯਕੀਨ ਨਾ ਕਰੋ, ਹੈ ਆਪਦਾ ਪੂਰਾ ਤਸੱਲੀ ਨਾਲ ਰਿਸ਼ਤਾ ਕਰੋ। ਤੇ ਇਹ ਬਈ ਠੱਗ ਲੋਕ ਆ, ਇਹ ਠੱਗਦੇ ਆ। ਸਾਰੇ ਲੋਕਾਂ ਨੂੰ ਅਪੀਲ ਆ ਵੀ ਤਸੱਲੀ ਨਾਲ ਰਿਸ਼ਤਾ ਕਰੋ।
ਹੁਣ ਤੁਸੀਂ ਕੀ ਮੰਗ ਕ- ਕਰਦੇ ਹੋ? ਤੁਸੀਂ ਬਈ ਕੀ ਮੰਗ ਕਰਦੇ?
ਬਈ ਮੈਂ ਤਾਂ ਇਹੀ ਮੰਗ ਕਰਦਾ, ਠੀਕ ਹੈ, ਵੀ ਮੇਰੇ ਨਾਲ ਮੇਰਾ ਵਿਆਹ ਹੋਇਆਗਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਵੀ ਮੈਂ ਮੈਂ ਕਿਹੜਾ ਤਲਾਕ ਦੇਣ ਚ ਆ, ਮੈਂ ਤਾਂ ਕਹਿੰਦਾ ਮੈਂ ਵਸਾਉਣਾ ਚਾਹਣਾ ਬਈ ਮੇਰੇ ਪਾਸੇ।
ਤੁਸੀਂ ਵਸਣਾ ਚਾਹੁੰਦੇ?
ਮੈਂ ਇਹ ਤੋਂ ਮੈਂ ਨਾ ਵਸਣਾ ਚਾਹੁੰਦੀ, ਇਹ ਸਵਾਲ ਮੰਗਦਾ, ਮੈਂ ਪੰਜ ਲੱਖ ਰੁਪਈਆ ਲੈ ਕੇ ਖਹਿੜਾ ਛੱਡੂੰਗੀ ਇਹਦਾ।
ਕਿਉਂ ਪੰਜ ਲੱਖ ਕਿ ਤੈਨੂੰ ਕਿਉਂ ਦੇਊਗਾ ਇਹ?
ਤੇ ਗੱਪ ਮਾਰੇ ਆ ਕਿਹੜੇ?
ਇਹਦਾ ਘਰ ਹੈਗਾ ਇਦਾਂ ਦਾ ਵੀ ਦੇ ਪੰਜ ਲੱਖ ਦੇਊਗਾ? ਬਈ ਦੇਂਗਾ ਪੰਜ ਲੱਖ?
ਮੈਂ ਪੰਜ ਲੱਖ ਕਿੱਥੋਂ ਦੇ ਦੂੰਗਾ ਯਾਰ? ਮੈਂ ਤਾਂ ਅੱਗੇ ਵੀਹ ਹਜ਼ਾਰ ਰੁਪਈਆ ਮਸਾ ਦਿੱਤਾ। ਤੁਹਾਨੂੰ ਮੈਂ ਇਹੀ ਕਹਿਣਾ ਵੀ ਇਹਨਾਂ ਦਾ ਗਰੋਹ ਬਣਿਆ ਵਾ, ਇਹ ਪੰਜ ਲੱਖ ਮੈਥੋਂ ਲੁੱਟਣਾ ਚਾਹੁੰਦੇ ਆ। ਪਹਿਲਾਂ ਵੀ ਇਹਨਾਂ ਨੇ ਬਹੁਤ ਠੱਗੀਆਂ ਮਾਰੀਆਂ ਤੇ ਗਾਂਹ ਵੀ ਐਂ ਮਾਰਨਗੇ।
ਕਿੱਥੇ ਕਹੀ ਜਾਂਦਾ ਮੈਂ ਘਰ ਪੱਕਾ ਕਰ ਲੂ ਉਹ ਪੰਜ ਪਰਿਵਾਰ ਮੇਰਾ ਘਰੇ ਆ।
ਤੇਰਾ ਪਰਿਵਾਰ ਕਿੱਥੇ ਆ? ਕਿੱਥੇ ਆ? ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ ਕੋਈ ਨਹੀਂ।
ਤੇਰਾ ਨਾਂ ਕੀ ਹੈ?
ਮੇਰਾ ਨਾਂ ਕੁਝ ਨਹੀਂ।
ਲੈ ਦੱਸੋ ਇਹ ਬਈ ਆਪੇ ਦੱਸ ਬਈ ਮੈਂ ਦੇ ਮੈਂ ਕਿਵੇਂ ਦੇ ਲੈ ਵੇਖ ਮੈਂ ਕਿ-
ਪੰਜ ਲੱਖ ਕਿਵੇਂ ਦੇਂਗਾ ਬਈ?
ਸੀਰੀ ਲੱਗੂਗਾ ਆਪਾਂ ਇਹ।
ਤੁਹਾਡਾ ਜਿਹੜਾ ਰਿਸ਼ਤਾ ਹੋਇਆ ਸਾਰਾ ਕੁਝ ਲਿਖਤੀ ਰੂਪ ਚ ਹੋਇਆ?
ਸਾਰਾ ਕੁਝ ਲਿਖਤੀ ਰੂਪ 'ਚ ਮੇਰੇ ਸਾਈਨ ਵੀ ਹੋਏ ਵੇ, ਮੈਂ ਆਪਦੀ ਕਾਨੂੰਨੀ ਕਾਰਵਾਈ ਲੜੂੰਗਾ।
ਕਿੱਥੇ ਵਿਖਾ ਸਾਈਨ ਹੋਏ ਇਹਨੂੰ?
ਉਹ ਬਈ ਸਰਟੀਫਿਕੇਟ ਘਰੇ ਪਿਆ, ਮੈਂ ਆਪਦੀ ਕਾਨੂੰਨੀ ਕਾਰਵਾਈ ਲੜੂੰਗਾ, ਕੋਈ ਨਹੀਂ, ਮੈਂ ਕਾਨੂੰਨ ਮੇਰਾ ਸਾਥ ਦੇਊਗਾ, ਮੈਨੂੰ ਯਕੀਨ ਆ ਕਾਨੂੰਨ ਤੇ।
ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਜਿਹੜਾ ਆ ਪਿੱਛੇ ਜੋੜਾ ਖੜਾ, ਠੀਕ ਆ, ਇਹ ਇੱਕ ਦੂਜੇ ਨਾਲ ਅ, ਪਿਆਰ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਇਹਨਾਂ ਦਾ ਰਿਸ਼ਤਾ ਜਿਹੜਾ ਹੋਇਆ ਮਾਮਾ ਮਾਮੀ ਵੱਲੋਂ ਹੋਇਆ। ਇਹ ਕੁੜੀ ਨੇ ਇਹਨੂੰ ਆਪਣਾ ਪਿੰਡ ਨਹੀਂ ਪਤਾ, ਇਹਨੂੰ ਆਪਣਾ ਸ਼ਹਿਰ ਨਹੀਂ ਪਤਾ, ਇਹਨੂੰ ਆਪਣਾ ਮਾਂ ਪਿਓ ਨਹੀਂ ਪਤਾ, ਇਹਨੂੰ ਕੁਛ ਨਹੀਂ ਪਤਾ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਸਾਰਿਆਂ ਨੂੰ, ਜਦੋਂ ਰਿਸ਼ਤਾ ਕਰਾਉਣਾ ਹੋਵੇ ਨਾ, ਉਦੋਂ ਪੁੱਛ ਲਈਦਾ ਹੁੰਦਾ ਵੀ ਅਸੀਂ ਰਿਸ਼ਤਾ ਕਿੱਥੇ ਕਰਾ ਰਹੇ ਹਾਂ, ਕਿਹਦੇ ਨਾਲ ਕਰਾ ਰਹੇ ਹਾਂ, ਕਿਹੜਾ ਪਿੰਡ ਆ, ਕੁੜੀ ਦਾ ਨਾਂ ਕੀ ਆ, ਮਾਂ ਪਿਓ ਦਾ ਨਾਂ ਕੀ ਆ, ਕੁੜੀ ਕਰਦੀ ਕੀ ਆ, ਮਾਂ ਪਿਓ ਕਰਦਾ ਕੀ ਆ। ਠੀਕ ਹੈ, ਆਪਾਂ ਲਾਲਚ ਲੈ ਲੈਂਦੇ ਆ ਵੀ ਸਾਡੇ ਮੁੰਡੇ ਦਾ ਰਿਸ਼ਤਾ ਹੋ ਰਿਹਾ, ਵਧੀਆ ਘਰ ਰਿਸ਼ਤਾ ਹੋ ਰਿਹਾ। ਅਸੀਂ ਘਰ ਨਹੀਂ ਵੇਖਦੇ, ਬਾਹਰ ਨਹੀਂ ਵੇਖਦੇ, ਆਪਾਂ ਮੁੰਡਾ ਕੀ ਕਰਦਾ, ਕੁੜੀ ਕੀ ਕਰਦੀ ਆ, ਆਪਾਂ ਉਹ ਨਹੀਂ ਵੇਖਦੇ, ਆਪਾਂ ਰਿਸ਼ਤਾ ਕਰਕੇ ਪਰੇ ਠੋਕਦੇ ਹਾਂ। ਬਾਅਦ ਦੇ ਵਿੱਚ ਇਹ ਕੰਡੇ ਕੱਢਣੇ ਬਹੁਤ ਔਖੇ ਹੁੰਦੇ। ਜਿਹੜਾ ਤੁਹਾਨੂੰ ਅੱਜ ਵੀਡੀਓ ਵਿਖਾਈ ਹੈ, ਅਸੀਂ ਇੱਕ ਐਂਟਰਟੇਨਮੈਂਟ ਵਾਲੀ ਵੀਡੀਓ ਬਣਾ ਕੇ ਤੁਹਾਨੂੰ ਵਿਖਾਈ ਹੈ, ਇੱਕ ਸਿੱਖਿਆ ਦੇਣ ਵਾਲੀ ਵੀਡੀਓ ਬਣਾਈ ਆ ਵੀ ਇਹੋ ਜਿਹਾ ਗਰੋਹ ਬਹੁਤ ਜ਼ਿਆਦਾ ਆ ਜਿਹੜੇ ਵਿਆਹ ਕਰਵਾ ਲੈਂਦੇ ਆ, ਬਾਅਦ ਦੇ ਵਿੱਚ ਇਹ ਕਲੇਸ਼ ਪਾ ਲੈਂਦੇ ਆ, ਪੰਜ ਪੰਜ ਛੇ ਛੇ ਲੱਖ ਰੁਪਈਆ ਲੈ ਕੇ ਖਹਿੜਾ ਛੱਡਦੇ ਆ, ਤਲਾਕ ਹੋ ਜਾਂਦਾ। ਠੀਕ ਹੈ, ਫਿਰ ਇਹਨਾਂ ਦੀ ਕਾਨੂੰਨੀ ਕਾਰਵਾਈ ਅਦਾਲਤਾਂ ਦੇ ਵਿੱਚ ਚੱਲਦੀ ਆ, ਬਹੁਤ ਧੱਕੇ ਹੁੰਦੇ ਆ ਮੁੰਡਿਆਂ ਨਾਲ। ਠੀਕ ਹੈ, ਇਦਾਂ ਦੇ ਗਰੋਹਾਂ ਤੋਂ ਬਚ ਕੇ ਰਹੋ। ਇਹ ਸਾਰੀ ਵੀਡੀਓ ਤੁਸੀਂ ਇੱਕ ਧਿਆਨ ਨਾਲ, ਜੇ ਸਹੀ ਰਸਤੇ ਲੈ ਕੇ ਨੇ ਸਹੀ ਰਸਤੇ ਲੈ ਕੇ ਜਾਓ, ਪੁੱਠੇ ਰਸਤੇ ਲੈ ਕੇ ਨੇ ਪੁੱਠੇ ਲੈ ਕੇ ਜਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਸਪੋਰਟ ਰੱਖਿਆ ਕਰੋ। ਧੰਨਵਾਦ।